ਮਾਵਾਂ ਦਾ ਦੇਣ ਕੋਈ ਦੇ ਨਹੀਂ ਸਕਦਾ, ਕਿ ਮਾਵਾਂ ਦਾ ਦੇਣ ਕੋਈ ਦੇ ਨਹੀਂ ਸਕਦਾ। ਮਾਂ ਰੱਬ ਦਾ ਨਾਂ ਹੈ ਦੂਜਾ, ਮਾਂ ਰੱਬ ਦਾ ਨਾਂ ਹੈ ਦੂਜਾ, ਮਾਂ ਦੀ ਹਰ ਕੋਈ ਕਰਦਾ ਪੂਜਾ। ਮਾਂ ਰੱਬ ਦਾ ਨਾਮ ਹੈ ਦੂਜਾ, ਮਾਂ ਦੀ ਹਰ ਕੋਈ ਕਰਦਾ ਪੂਜਾ। ਕਿ ਮਾਂ ਤੇਰੀ ਮਹਿਮਾ ਨਿਆਰੀ, ਮਾਂ ਤੇਰੀ ਮਹਿਮਾ ਨਿਆਰੀ, ਮਾਂ ਤੇਰੀ ਸੂਰਤ ਪਿਆਰੀ, ਮਾਂ ਤੇਰੀ ਸੂਰਤ ਪਿਆਰੀ, ਮਾਂ ਤੇਰੇ ਰੰਗ 'ਚ ਰਚਿਆ, ਮਾਂ ਤੇਰੇ ਰੰਗ 'ਚ ਰਚਿਆ, ਮਾਂ ਤੇਰੇ ਕਰਕੇ ਹੀ ਬਚਿਆ, ਮਾਂ ਤੇਰੇ ਕਰਕੇ ਹੀ ਬਚਿਆ। ਤਾਂ ਹੀ ਤਾਂ ਕਿਹਾ ਏ, ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ, ਕਿ ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ, ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ।